ਜੋ ਇਹ ਕਥਾ ਸੁਨੇ ਔਰ ਗਾਵੈ, ਦੂਖ ਪਾਪ ਤੇ ਨਿਕਟ ਨ ਆਵੈ। ਜੋ ਇਹ ਕਥਾ ਸੁਨੇ ਔਰ ਗਾਵੈ, ਦੂਖ ਪਾਪ ਤੇ ਨਿਕਟ ਨ ਆਵੈ। ਜਿਹੜਾ ਕਿ ਐਸੇ ਸਤਿਗੁਰੂ ਮਹਾਰਾਜ ਨਿਰਮਲ ਪੰਥ ਦੇ ਮਾਲਕ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਗਾਥਾ ਆਪਾਂ ਵਿਚਾਰ ਰਹੇ ਹਾਂ। ਆਪ ਮੁਕਤ ਅਵਰਾ ਮੁਕਤ ਕਰਾਵੇ, ਜਿਹੜੇ ਆਪ ਮੁਕਤ ਨੇ ਸੰਸਾਰ ਵਿੱਚੋਂ, ਜਗਦੀ ਜੋਤ ਧੰਨ ਗੁਰੂ ਨਾਨਕ ਮਹਾਰਾਜ, ਆਪਾਂ ਉਹਨਾਂ ਦੇ ਪਵਿੱਤਰ ਜੀਵਨ ਦੀ ਗਾਥਾ ਸਰਵਣ ਕਰ ਰਹੇ ਹਾਂ। ਸੋ ਆਓ ਅਗਲੇ ਪ੍ਰਕਰਮ ਨੂੰ ਪੜ੍ਹਦੇ ਹੋਏ ਸਰਵਣ ਕਰੀਏ, ਸਤਿਗੁਰਾਂ ਜੀ ਨੇ ਕੈਸੇ ਕੈਸੇ ਕੌਤਕ ਕੀਤੇ ਨੇ ਦੁਨੀਆ ਵਿੱਚ ਆ ਕੇ। ਜਦੋਂ ਪੰਡਿਤ ਹਰਦਿਆਲ ਮਹਿਤਾ ਸਾਹਿਬ ਨੂੰ ਆਖਦੇ ਸੀ, ਤੁਸੀਂ ਧਨ ਦੀ ਪ੍ਰੀਤੀ ਨਾ ਕਰੋ, ਇਹ ਝੂਠੀ ਹੈ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹਿਤ ਸਿਓ ਹੀ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਇਹ ਵਚਨ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨੇ। ਸੋ ਇਸੇ ਤਰ੍ਹਾਂ ਵਚਨਾਂ ਦੇ ਨਾਲ ਸਮਝਾਉਂਦੇ ਨੇ ਸਤਿਗੁਰੂ ਮਹਾਰਾਜ, ਆਪਣੇ ਇਸ ਪੁੱਤਰ ਉੱਤੇ ਮਨ ਕਰਕੇ ਸ਼ਰਧਾ ਧਾਰਨ ਕਰੋ, ਇਹ ਪ੍ਰਮਾਤਮਾ ਦਾ ਰੂਪ ਹਨ, ਜੜ ਚੇਤਨ ਸ੍ਰਿਸ਼ਟੀ ਦਾ ਮੁੱਢ ਹਨ। ਸੋ ਆਓ ਅਗਲੇ ਦੋਹਰਾ ਸਾਹਿਬ ਦੇ ਅੰਦਰ ਸਤਿਗੁਰੂ ਜੀ ਦੇ ਪਵਿੱਤਰ ਵਚਨ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ। ਸੁਤ ਪਰ ਸ਼ਰਧਾ ਉਰ ਕਰੋ, ਦਰਬ ਪ੍ਰੀਤ ਹਰ ਕੂਰ, ਪਰਮ ਰੂਪ ਪਰਮਾਤਮਾ ਚਿੰਦੰਗ ਚਰਾਚਰ ਮੂਰ। ਆਂਹਦੇ ਹਨ ਕਿ ਭਾਈ ਪੁੱਤਰ ਦੀ ਜੋ ਧਨ ਦੀ ਪ੍ਰਾਪਤੀ ਆ, ਉਹ ਪ੍ਰੀਤੀ ਨਾ ਕਰੋ, ਇਹ ਸਾਰੀ ਝੂਠੀ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਕੂੜ ਦੀ ਪ੍ਰੀਤ ਹੈ। ਪਰਮ ਰੂਪ ਪਰਮਾਤਮਾ ਚਿੰਦਗ ਚਰਾਚਰ ਮੂਰ, ਜਿਹੜਾ ਦੁਨੀਆ ਦਾ ਮਾਲਕ ਹੈ, ਸ੍ਰਿਸ਼ਟੀ 'ਚ ਅਕਾਲ ਪੁਰਖ ਦਾ ਰੂਪ ਜਨਮ ਲੈ ਕੇ ਸੰਸਾਰ ਵਿੱਚ ਤੁਹਾਡੇ ਘਰ ਪੈਦਾ ਹੋਇਆ ਹੈ, ਇਹ ਪਰਮੇਸ਼ਰ ਦਾ ਰੂਪ ਹੈ ਭਾਈ।
ਪੰਡਿਤ ਜੀ ਪਾਸੋਂ ਇਹ ਗੱਲਾਂ ਸੁਣ ਕੇ ਬਾਬਾ ਕਾਲੂ ਮਨ ਵਿੱਚ ਪੰਡਤ ਨੂੰ ਬੁਰਾ ਭਲਾ ਕਹਿੰਦਾ ਹੋਇਆ ਘਰ ਮੁੜਿਆ ਅਤੇ ਆਪ ਕਾਰ ਵਿਹਾਰ ਵਿੱਚ ਲੱਗ ਗਏ। ਉਸ ਰਾਤ ਹੀ ਜਦ ਮਾਤਾ ਤ੍ਰਿਪਤਾ ਜੀ ਨੂੰ ਨਾਲ ਲੈ ਕੇ ਆਪਣੇ ਸੁੰਦਰ ਪਲੰਘ ਉੱਤੇ ਸੁੱਤੇ ਪਏ ਹਨ, ਮਾਤਾ ਜੀ ਨੂੰ ਸਵਾ ਪਹਿਰ ਰਹਿੰਦੀ ਇੱਕ ਸੁਪਨਾ ਆਇਆ। ਮਾਤਾ ਜੀ ਨੇ ਵੇਖਿਆ ਕਿ ਬਹੁਤ ਦੇਵੀ ਦੇਵਤੇ ਇਕੱਠੇ ਹੋ ਕੇ ਬਾਲਕ ਗੁਰੂ ਨਾਨਕ ਦੇ ਦਰਸ਼ਨ ਕਰਨ ਆਏ ਹਨ ਅਤੇ ਦਰਸ਼ਨ ਕਰਕੇ ਬੜੇ ਪ੍ਰਸੰਨ ਹੁੰਦੇ ਹਨ ਅਤੇ ਆਪ ਜੀ ਉੱਪਰ ਫੁੱਲਾਂ ਦੀ ਵਰਖਾ ਵਰਸ ਰਹੀ ਹੈ, ਪ੍ਰੇਮ ਰਸ ਝਲਕ ਰਹਾ ਹੈ। ਬਾਲਕ ਰੂਪ ਜੀ ਇੱਕ ਸੁੰਦਰ ਹੀਰੇ ਮਾਣਕ ਜੜਤ ਉੱਚੇ ਸਿੰਘਾਸਨ ਉੱਤੇ ਬਿਰਾਜਮਾਨ ਹਨ ਅਤੇ ਦੇਵੀ ਦੇਵਤੇ ਹੱਥ ਜੋੜ ਕੇ ਨਮਸਕਾਰਾਂ, ਡੰਡੌਤ ਵੰਦਨਾ ਕਰਦੇ ਹਨ, ਉਸਤਤੀ ਕਰਦੇ ਹਨ ਕਿ ਹੇ ਪੂਜ ਮੂਰਤੀ, ਆਪ ਪਾਪੀਆਂ, ਦੰਭੀਆਂ ਤੇ ਦੁਸ਼ਟਾਂ ਨੂੰ ਨਾਸ ਕਰਨ ਵਾਸਤੇ ਜਗਤ ਵਿੱਚ ਪ੍ਰਗਟ ਹੋਏ ਹੋ। ਆਪ ਪਾਪੀਆਂ, ਦੰਭੀਆਂ ਤੇ ਦੁਸ਼ਟਾਂ ਨੂੰ ਨਾਸ ਕਰਨ ਵਾਸਤੇ ਜਗਤ ਵਿੱਚ ਪ੍ਰਗਟ ਹੋਏ ਹੋ, ਕਰਨ ਵਾਸਤੇ ਆਏ ਹੋ। ਬੇਦੀ ਕੁਲ ਵਿੱਚ ਆਪ ਜੀ ਦਾ ਜਨਮ ਹੋਇਆ ਹੈ। ਕਲਯੁਗ ਵਿੱਚ ਪਵਿੱਤਰ ਸੱਚ ਦਾ ਰਸਤਾ ਦੱਸਣ ਅਤੇ ਜਗਤ ਦੇ ਉਧਾਰ ਵਾਸਤੇ ਸਤਸੰਗਤ ਦਾ ਰਾਹ ਦੇਣ ਲਈ, ਨਾਮ ਜਪਾਉਣ ਵਾਸਤੇ, ਚਰਨ ਕਮਲਾਂ ਦਾ ਧਿਆਨ ਧਰਨ ਵਾਸਤੇ, ਬੁਰਾਈਆਂ ਨੂੰ ਦੂਰ ਕਰਨ ਦੇ ਆਪਣੇ ਚਰਨਾਂ ਦਾ ਆਸਰਾ ਦੇਣ ਵਾਸਤੇ ਸੰਸਾਰ ਵਿੱਚ ਆਏ ਹੋ। ਇਸ ਤਰ੍ਹਾਂ ਦੀਆਂ ਉਸਤਤੀਆਂ ਕਰਕੇ ਵਾਰੰਵਾਰ ਨਮਸਕਾਰਾਂ ਕਰਦੇ ਹਨ ਦੇਵੀ ਦੇਵਤੇ। ਉਸ ਤੋਂ ਉਪਰੰਤ ਆਪਣੇ ਦੇਵ ਲੋਕ ਨੂੰ ਚਲੇ ਗਏ। ਸੁਪਨੇ ਵਿੱਚ ਇਹ ਕੌਤਕ ਵੇਖ ਕੇ ਮਾਤਾ ਤ੍ਰਿਪਤਾ ਜੀ ਬਹੁਤ ਅਚਰਜ ਹੋਈ ਅਤੇ ਘਬਰਾ ਕੇ ਬਾਲਕ ਗੁਰੂ ਜੀ ਦੇ ਸਰੀਰ ਉੱਪਰ ਹੱਥ ਫੇਰ ਕੇ ਵੇਖਣ ਲੱਗੀ ਕਿ ਮੇਰੇ ਨਾਲ ਹੀ ਸੁੱਤੇ ਪਏ ਹਨ ਕਿ ਸੱਚਮੁੱਚ ਹੀ ਕਿਸੇ ਸੋਨੇ ਦੇ ਸਿੰਘਾਸਨ 'ਤੇ ਬਿਰਾਜਮਾਨ ਹਨ। ਮਾਤਾ ਜੀ ਨੂੰ ਗੁਰੂ ਜੀ ਦੇ ਅੰਗ ਅੰਗ ਵਿੱਚੋਂ ਚੰਦਨ ਅਤਰ ਦੀ ਸੁਗੰਧੀ ਆਉਣ ਲੱਗੀ। ਮਾਤਾ ਜੀ ਭਰਮ ਵਿੱਚ ਪੈ ਗਏ ਕਿ ਸੁਪਨਾ ਹੈ ਜਾਂ ਸੱਚਮੁੱਚ ਸੀ। ਮਾਤਾ ਜੀ ਕੋਈ ਗੱਲ ਦਾ ਨਿਸ਼ਚੈ ਨਾ ਕਰ ਸਕੇ ਤੇ ਇਸ ਵਿਚਾਰ ਵਿੱਚ ਹੀ ਦਿਨ ਚੜ੍ਹ ਗਿਆ। ਮਾਤਾ ਜੀ ਦੇ ਇਸ ਭਰਮ ਤੇ ਚਿੰਤਾ ਨੂੰ ਦੂਰ ਕਰਨ ਵਾਸਤੇ ਗੁਰੂ ਜੀ ਜਾਗ ਪਏ ਅਤੇ ਕਿਹਾ ਕਿ ਮਾਤਾ ਜੀ, ਮੈਨੂੰ ਬੜੀ ਭੁੱਖ ਲੱਗੀ ਹੈ, ਭੋਜਨ ਦਿਓ। ਪੁੱਤਰ ਦੀ ਇਹ ਭੁੱਖ ਦੀ ਗੱਲ ਸੁਣ ਕੇ ਮਾਤਾ ਜੀ ਪੁੱਤਰ ਪਿਆਰ ਵਿੱਚ ਰਾਤ ਵਾਲਾ ਸਾਰੀ ਕਹਾਣੀ, ਸਾਰਾ ਸੁਪਨਾ ਭੁੱਲ ਗਏ ਅਤੇ ਬੜੇ ਪਿਆਰ ਨਾਲ ਦਹੀਂ ਨਾਲ ਰੋਟੀ ਲਿਆ ਕੇ ਆਪ ਜੀ ਨੂੰ ਖਵਾਉਣ ਵਾਸਤੇ ਦਿੱਤੀ। ਗੁਰੂ ਜੀ ਦਹੀਂ ਰੋਟੀ ਛਕ ਕੇ ਬਾਲਕਾਂ ਨਾਲ ਖੇਡਣ ਬਾਹਰ ਚਲੇ ਗਏ। ਗੁਰੂ ਜੀ ਜਦ ਖੇਡਦੇ ਹਨ, ਭੱਜਦੇ ਦੌੜਦੇ ਹਨ, ਤਾਂ ਆਪ ਜੀ ਦੇ ਪੈਰਾਂ ਦੀਆਂ ਘੁੰਗਰੀਆਂ ਅਤੇ ਲੱਕ ਦੀ ਤੜਾਗੀ ਦੇ ਬੋਰ ਛਨ ਛਨ ਕਰਕੇ ਬੜੀ ਸ਼ੋਭਾ ਦਿੰਦੇ ਹਨ। ਜਦ ਗੁਰੂ ਜੀ ਖੇਡਦੇ ਘਰ ਆਉਂਦੇ ਹਨ ਤਾਂ ਆਪ ਜੀ ਦੇ ਨਾਲ ਦੂਜੇ ਬਾਲਕ ਵੀ ਆ ਜਾਂਦੇ ਹਨ। ਆਪ ਜੀ ਨਾਲ ਬਾਲਕ ਬੜਾ ਪ੍ਰੇਮ ਕਰਦੇ ਹਨ ਤੇ ਆਪ ਜੀ ਨੂੰ ਛੱਡ ਕੇ ਆਪਣੇ ਘਰ ਨਹੀਂ ਜਾਣਾ ਚਾਹੁੰਦੇ। ਬੜਾ ਪ੍ਰੇਮ ਪੈ ਗਿਆ ਹੈ। ਬੜੇ ਸ਼ਰਧਾਵਾਨ ਨਾਲ ਉਹਨਾਂ ਦੇ ਨਾਲ ਖੇਡਦੇ ਰਹਿੰਦੇ ਹਨ। ਦਿਨ ਪ੍ਰਤ ਇਸ ਤਰ੍ਹਾਂ ਹੀ ਸੁੱਖ ਆਨੰਦ ਨਾਲ ਖੇਡਦੇ ਹਨ ਅਤੇ ਵੇਖਣ ਵਾਲੇ ਇਹਨਾਂ ਦੇ ਰੰਗ ਢੰਗ ਵੇਖ ਕੇ ਬੜੇ ਪ੍ਰਸੰਨ ਹੁੰਦੇ ਹਨ। ਉਸ ਤੋਂ ਉਪਰੰਤ ਪੜ੍ਹਨੇ ਬਿਠਾਉਣਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਾਂਧੇ ਕੋਲ। ਅਧਿਆਇ ਛੇਵਾਂ। ਬਾਬਾ ਕਾਲੂ ਜੀ ਬਾਲਕ ਦੀਆਂ ਖੇਡਾਂ ਤੇ ਹੱਸਣ ਕੁੱਦਣ ਦੇ ਨਿਰਾਲੇ ਢੰਗ ਵੇਖ ਕੇ ਮਨ ਵਿੱਚ ਬੜਾ ਪ੍ਰਸੰਨ ਹੁੰਦਾ ਸੀ। ਜਦ ਗੁਰੂ ਜੀ ਦੇ 6 ਸਾਲਾਂ ਦੇ ਹੋ ਗਏ ਤਾਂ ਇੱਕ ਦਿਨ ਕਾਲੂ ਜੀ ਨੇ ਵਿਚਾਰਿਆ ਕਿ ਇਹ ਹੁਣ ਪੜ੍ਹਨ ਦੇ ਯੋਗ ਹੋ ਗਿਆ ਹੈ, ਲੇਖਾ ਪਤਾ ਸਿੱਖਣਾ ਹੀ ਸਾਡਾ ਬਹੁਤਾ ਕੰਮ ਹੈ। ਪਾਂਧੇ ਪਾਸ ਇਸ ਨੂੰ ਬਿਠਾ ਦਈਏ, ਇਹ ਵੀ ਮੇਰੇ ਵਾਂਗੂ ਹੀ ਲੇਖੇ ਵਿੱਚ ਸਿਆਣਾ ਹੋ ਜਾਵੇਗਾ। ਸਿਆਣੇ ਕਹਿੰਦੇ ਹਨ ਕਿ ਜਿਹੜਾ ਪਿਤਾ ਆਪਣੇ ਬੱਚਿਆਂ ਨੂੰ ਵਿੱਦਿਆ ਨਹੀਂ ਪੜ੍ਹਾਉਂਦਾ, ਉਹ ਪਿਤਾ ਆਪਣੇ ਬੱਚਿਆਂ ਦਾ ਦੁਸ਼ਮਣ ਹੈ, ਕਿਉਂਕਿ ਵਿੱਦਿਆ ਤੋਂ ਬਿਨਾਂ ਅਕਲ ਨਹੀਂ ਆਉਂਦੀ ਤੇ ਜਗਤ ਵਿੱਚ ਸੋਭਾ ਨਹੀਂ ਪਾਉਂਦਾ। ਅਨਪੜ੍ਹ ਭੋਲੇ ਸੁਭਾਅ ਵਾਲਾ ਸਿੱਧਾ ਜਿਹਾ ਰਹਿੰਦਾ ਹੈ, ਉਹ ਧਨ ਨਹੀਂ ਕਮਾ ਸਕਦਾ, ਕਿਉਂਕਿ ਉਸਨੂੰ ਕਿਸੇ ਤਰ੍ਹਾਂ ਦੀ ਸਿਆਣੀ ਗੱਲ ਦੀ ਸਮਝ ਨਹੀਂ ਜੇ ਹੁੰਦੀ। ਇਸ ਤਰ੍ਹਾਂ ਦੀ ਵਿਚਾਰ ਕਰਕੇ ਬਾਬਾ ਕਾਲੂ ਜੀ ਨੇ ਦੂਸਰੇ ਦਿਨ ਸਵੇਰੇ ਹੀ ਗੁਰੂ ਜੀ ਨੂੰ ਪਾਂਧੇ ਪਾਸ ਪੜ੍ਹਨੇ ਬਿਠਾਉਣ ਵਾਸਤੇ ਤਿਆਰੀ ਕਰ ਲਈ। ਮਹਿਤਾ ਕਾਲੂ ਜੀ ਨੇ ਚੌਲਾਂ ਦੀ ਇੱਕ ਥੈਲੀ ਭਰ ਲਈ, ਹੱਥ ਵਿੱਚ ਕੁਝ ਸੁਪਾਰੀਆਂ ਲੈ ਲਈਆਂ। ਗੁਰੂ ਜੀ ਨੂੰ ਸੁੰਦਰ ਨਵੇਂ ਕੱਪੜੇ ਪਵਾ ਕੇ ਹੱਥ ਵਿੱਚ ਉਂਗਲੀ ਫੜਾ ਲਈ ਤੇ ਨਾਲ ਲੈ ਕੇ ਪਾਂਧੇ ਪਾਸ ਤੁਰ ਪਏ। ਕਾਲੂ ਜੀ ਨੇ ਪਾਂਧੇ ਨੂੰ ਕਿਹਾ, ਪਾਂਧਾ ਜੀ, ਸਾਡੇ ਇਸ ਪੁੱਤਰ ਨੂੰ ਤੁਸਾਂ ਬੜੇ ਪ੍ਰੇਮ ਪਿਆਰ ਨਾਲ ਪੜ੍ਹਾਉਣਾ ਹੈ। ਜਦ ਇਹ ਲੇਖਾ ਲਿਖਣ ਪੜ੍ਹਨ ਵਿੱਚ ਗੁਣਵਾਨ ਹੋ ਜਾਵੇਗਾ ਤਾਂ ਮੈਂ ਤੁਹਾਡੀ ਸੇਵਾ ਕਰਾਂਗਾ। 1-2 ਸਾਲਾਂ ਵਿੱਚ ਹੀ ਇਸ ਨੂੰ ਤਾਕ ਕਰ ਦੇਣਾ। ਇਸ ਤਰ੍ਹਾਂ ਗੁਰੂ ਜੀ ਨੂੰ ਪਾਂਧੇ ਪਾਸ ਬਿਠਾ ਕੇ ਪਾਂਧੇ ਨੂੰ ਚੰਗੀ ਤਰ੍ਹਾਂ ਪੜ੍ਹਾਉਣ ਦੀ ਪੱਕੀ ਕਰਕੇ ਮਹਿਤਾ ਕਾਲੂ ਜੀ ਘਰ ਨੂੰ ਆ ਗਏ। ਸੋ ਇਸ ਤਰ੍ਹਾਂ ਗੁਰੂ ਪਿਆਰਿਓ, ਇਤਨੀਆਂ ਵਿਚਾਰਾਂ ਨੇ ਗੁਰੂ ਪਾਤਸ਼ਾਹ ਦੇ ਇਸ ਜੀਵਨ ਦੀਆਂ ਆਪ ਜੀ ਸਰਵਣ ਕਰ ਰਹੇ ਹੋ, ਸਾਂਝੇ ਕਰ ਰਹੇ ਹੋ।
ਐਸੇ ਗੁਰਾਂ ਦੇ ਵਚਨ ਸੁਣਿਆ ਕਰੋ ਗੁਰੂ ਪਿਆਰਿਓ, ਸੋਭਨੀਕ ਹਨ, ਮਨ ਨੂੰ ਸ਼ਾਂਤੀ ਪ੍ਰਦਾਨ ਕਰਦੇ ਹਨ, ਜੀਵਾਂ ਦਾ ਉਧਾਰ ਕਰਦੇ ਹਨ। ਗੁਰੂ ਪਿਆਰਿਓ, ਇਹਨਾਂ ਦੀ ਵਚਨ, ਇਹਨਾਂ ਦੀ ਕਥਾ ਜਿਹੜਾ ਸੁਣਦਾ ਹੈ, ਮਨ ਚਿੱਤ ਕਰਕੇ ਗਾਉਂਦਾ ਹੈ, ਉਹ ਵੱਡੇ ਭਾਗਾਂ ਵਾਲਾ ਹੈ। ਮਹਾਰਾਜ ਉਹਨਾਂ ਦੇ ਜੀਵਨ ਨੂੰ ਸਫਲ ਬਖਸ਼ਣਗੇ, ਸਫਲਾ ਕਰਨਗੇ। ਸੋ ਆਓ ਇਤਨੀਆਂ ਵਿਚਾਰਾਂ ਪ੍ਰਵਾਨ ਕਰਦੇ ਹੋਏ ਖਿਮਾ ਦਾ ਜਾਚਕ ਹਾਂ। ਅਨੇਕਾਂ ਭੁੱਲਾਂ ਹੁੰਦੀਆਂ ਨੇ ਗੁਰੂਆਂ ਦੀਆਂ ਬਚਨ ਕਰਦੇ। ਸੋ ਸਾਧ ਸੰਗਤ, ਗੁਰੂ ਸਾਹਿਬ ਬਖਸ਼ਣਹਾਰ ਨੇ, ਬਖਸ਼ ਲੈਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।